punjab ਦੇ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਅਨਾਜ ਮੰਡੀ ਬੰਗਾ ਵਿਖੇ ਕਣਕ ਦੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ, ਜਿਸ ਵਿੱਚ ਉਹਨਾਂ ਕਿਹਾ ਕਿ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੁੱਖ ਮਕਸਦ ਕਿਸਾਨਾਂ ਨੂੰ ਮੰਡੀਆਂ ਵਿੱਚ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ। ਉਹਨਾਂ ਇਹ ਵੀ ਦੱਸਿਆ ਕਿ ਕਿਸਾਨਾਂ ਨੂੰ ਅਦਾਇਗੀ ਵਿੱਚ ਵੀ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਨਾਲ ਹੀ ਉਹਨਾਂ ਨੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਬਾਰੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਬਾਜਵਾ ਸਾਹਿਬ ਇੱਕ ਸੁਲਝੇ ਰਾਜਨੀਤਿਕ ਆਗੂ ਹਨ। ਜੇਕਰ ਉਹਨਾਂ ਕੋਲ ਅਜਿਹੀ ਕੋਈ ਜਾਣਕਾਰੀ ਹੈ ਤਾਂ ਉਹ ਸਰਕਾਰ ਨਾਲ ਸਾਂਝੀ ਕਰਨ। ਇਸ ਮੌਕੇ ਉਹਨਾਂ ਦੇ ਨਾਲ ਬੰਗਾ ਵਿਧਾਇਕ ਤੇ ਕੈਬਨਿਟ ਮੰਤਰੀ punjab ਸਰਕਾਰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਅਤੇ ਬੰਗਾ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਹਾਲ ਵੀ ਮੌਜੂਦ ਸਨ।
ਅੱਜ ਮੈਂ ਦਾਣਾ ਮੰਡੀ ਬੰਗਾ 'ਚ ਆਇਆ। ਸੋ ਮੇਰੇ ਨਾਲ ਸਾਡੇ ਬੰਗਾ ਤੋਂ ਵਿਧਾਇਕ ਡਾਕਟਰ ਸੁੱਖੀ ਜੀ, ਡਿਪਟੀ ਕਮਿਸ਼ਨਰ ਆਪਣੇ ਅੰਕੁਰਜੀਤ ਜੀ ਔਰ ਤਮਾਮ ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ, ਅਧਿਕਾਰੀ ਸਾਹਿਬਾਨ ਨੇ, ਉਹ ਵੀ ਸਾਰੇ ਇੱਥੇ ਆਏ ਆ। ਸੋ ਉਹਨਾਂ ਦੀ ਹਾਜ਼ਰੀ 'ਚ ਕਣਕ ਦੀ ਖਰੀਦ ਦਾ ਜਿਹੜਾ ਇੱਥੇ ਉਹ ਸ਼ੁਰੂਆਤ ਕਰਾਈ ਹੈ। ਸੋ ਲਗਾਤਾਰ ਡੇ ਬਾਈ ਡੇ ਜਿਹੜਾ ਕਣਕ ਦੀ ਖਰੀਦ ਦਾ ਸੀਜ਼ਨ ਹੈ, ਉਹ ਪੀਕ ਤੇ ਜਾ ਰਿਹਾ। ਸੋ punjab ਦੇ ਅੰਦਰ ਇਸ ਵਾਰ ਬੜੀ ਬੰਪਰ ਫਸਲ ਹੋਣ ਦੀ ਸੰਭਾਵਨਾ ਹੈ ਔਰ ਖਾਸ ਕਰਕੇ ਜਿਹੜਾ ਦਾਣਾ ਕਣਕ ਦਾ, ਉਹ ਵੀ ਕਾਫੀ ਨਰੋਆ ਹੈ। ਸੋ 124 ਲੱਖ MT ਦਾ ਜਿਹੜਾ ਟਾਰਗੇਟ ਸਾਨੂੰ ਮਿਲਿਆ ਕੇਂਦਰੀ ਪੂਲ ਦੇ ਲਈ, ਮੈਨੂੰ ਲੱਗਦਾ ਵੀ ਅਸੀਂ ਉਹ ਸਹਿਜੇ ਪੂਰਾ ਕਰਾਂਗੇ ਔਰ ਉਹਦੇ ਲਈ ਜਿੰਨਾ ਵੀ ਕੋਈ ਮੈਕੈਨਿਜ਼ਮ ਹੈ, ਜਿੰਨਾ ਵੀ ਸਾਡਾ ਬੰਦੋਬਸਤ ਹੈ, ਉਹ ਪੂਰਾ ਮੰਡੀਆਂ ਦੇ ਵਿੱਚ ਤਿਆਰ ਬਰ ਤਿਆਰ ਬੈਠਾ। ਸੋ ਹੁਣ ਤੱਕ punjab ਦੀਆਂ ਮੰਡੀਆਂ ਦੇ ਵਿੱਚ 4,16,000 MT ਮਤਲਬ ਵੀਟ ਆਈ ਹੈ। ਸੋ ਜਿਹਦੇ ਵਿੱਚੋਂ 3,26,000 ਅਸੀਂ ਖਰੀਦ ਚੁੱਕੇ ਹਾਂ ਔਰ 151 ਕਰੋੜ ਰੁਪਇਆ ਜਿਹੜਾ ਬਣਦਾ ਹੈ ਕਿਸਾਨਾਂ ਦੀ ਜਿਣਸ ਦਾ, ਉਹ ਉਹਨਾਂ ਦੇ ਖਾਤਿਆਂ 'ਚ ਵੀ ਪਾਇਆ ਜਾ ਚੁੱਕਿਆ। ਸੋ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਦੇਸ਼ ਹੈ ਕਿ ਮੰਡੀ ਦੇ ਅੰਦਰ ਪ੍ਰੋਕਿਉਰਮੈਂਟ ਨਾਲ ਜੁੜੀਆਂ ਜਿੰਨੀਆਂ ਵੀ ਫੈਕਲਟੀਆਂ ਨੇ, ਚਾਹੇ ਉਹ ਕਿਸਾਨ ਨੇ, ਮਜ਼ਦੂਰ ਨੇ, ਆੜ੍ਹਤੀ ਨੇ, ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਦਿੱਕਤ ਨਾ ਆਵੇ। ਸੋ ਉਹਦੇ ਲਈ ਸਾਰੇ ਪ੍ਰਬੰਧ ਕੀਤੇ ਆ। ਸੋ ਮੈਂ punjab ਦੇ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦੁਬਿਧਾ ਮਨ 'ਚ ਨਾ ਹੋਵੇ। ਅਸੀਂ ਕੱਲਾ ਕੱਲਾ ਦਾਣਾ MSP ਦੇ ਉੱਤੇ 2425 ਰੁਪਏ ਜੋ ਤੈਅ ਕੀਤਾ ਗਿਆ, ਉਹ ਖਰੀਦਾਂਗੇ। ਔਰ ਮੈਨੂੰ ਇਹ ਵੀ ਚੰਗਾ ਲੱਗਿਆ ਕਿ ਇੱਥੇ ਮੰਡੀ ਦੇ ਅੰਦਰ ਜਿਹੜੇ ਮਾਰਕੀਟ ਕਮੇਟੀ ਵੱਲੋਂ, ਜਿਹੜੇ ਸਰਕਾਰ ਵੱਲੋਂ ਬੰਦੋਬਸਤ ਨੇ, ਚਾਹੇ ਉਹ ਪਾਣੀ ਦੇ ਪ੍ਰਬੰਧਾਂ ਦਾ ਸਵਾਲ ਹੈ, ਕੋਈ ਬਾਥਰੂਮਾਂ ਦਾ ਸਵਾਲ ਹੈ, ਜਾਂ ਹੋਰ ਜਿਹੜੇ ਵੀ ਇਸ ਕਿਸਮ ਦੀਆਂ ਕੋਈ ਲੋੜਾਂ ਮੰਡੀ ਨਾਲ ਜੁੜੀਆਂ ਹੁੰਦੀਆਂ ਨੇ, ਉਹ ਆਲਮੋਸਟ ਮਤਲਬ ਪੂਰੀਆਂ ਨੇ। ਸੋ ਅੱਜ ਜਿਸ ਕਿਸਾਨ ਦੀ ਢੇਰੀ ਇੱਥੇ ਤੋਲੀ ਗਈ ਹੈ, ਉਸ ਢੇਰੀ ਦਾ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਉਹਦੀ ਬਣਦੀ ਰਕਮ ਹੈ, ਉਹਦੇ ਖਾਤੇ 'ਚ ਪਾਈ ਜਾਊਗੀ। ਸੋ ਚੜ੍ਹਦੀ ਕਲਾ 'ਚ ਕਿਸਾਨ ਆਉਣ ਮੰਡੀ ਦੇ ਅੰਦਰ, ਅਸੀਂ ਪੂਰੇ ਇੰਤਜ਼ਾਮ ਕੀਤੇ ਆ, ਕੱਲਾ ਕੱਲਾ ਦਾਣਾ ਜਿਹੜਾ MSP ਦੇ ਉੱਤੇ ਚੱਕਾਂਗੇ।
ਸਰ,
ਅੱਜ ਦਾਣਾ ਮੰਡੀ ਬੰਗਾ ਦੇ ਵਿੱਚ ਜਦੋਂ ਕਣਕ ਦੀ ਆਮਦ ਸ਼ੁਰੂ ਹੋਈ ਤਾਂ ਅੱਜ ਇਹਦੀ ਪਰਚੇਜ਼ ਵੀ ਸ਼ੁਰੂ ਹੋਈ। ਪਰ ਮੈਂ ਅੱਜ ਇਹ ਮਹਿਸੂਸ ਕਰ ਰਿਹਾ, ਜਿਸ ਤਰ੍ਹਾਂ ਦੀ ਮੈਂ ਪਹਿਲੀ ਢੇਰੀ ਜਿਹੜੀ ਅਸੀਂ ਦੇਖੀ ਆ, ਉਹਦਾ ਜਿਸ ਤਰ੍ਹਾਂ ਦਾ ਦਾਣਾ ਹੈ, ਮੈਂ ਕਿਸਾਨ ਭਰਾਵਾਂ ਨੂੰ ਉਹਨਾਂ ਦੀ ਮਿਹਨਤ ਤੇ ਉਹਨਾਂ ਨੂੰ ਵਧਾਈ ਵੀ ਦਊਂਗਾ ਕਿ ਇਸ ਵਾਰ ਉਹਨਾਂ ਦੀ ਮਿਹਨਤ ਬੜਾ ਵਧੀਆ ਰੰਗ ਲੈ ਕੇ ਆਈ ਹੈ। ਅੱਜ ਉਹ ਜਿਹੜਾ ਉਹਨਾਂ ਦਾ ਝਾੜ ਵਧਿਆ। ਸੋ ਮੈਂ ਇਹ ਸਮਝਦਾ ਕਿ ਉਹਨਾਂ ਦੀ ਸਖਤ ਮਿਹਨਤ ਸਦਕਾ। ਬਾਕੀ ਜਿਹੜੀ ਕਣਕ ਮੰਡੀਆਂ 'ਚ ਆਏਗੀ, ਉਹਦਾ ਇੱਕ ਇੱਕ ਦਾਣਾ ਜਿਹੜਾ punjab ਸਰਕਾਰ ਚੁਕਾਏਗੀ। ਕਿਸੇ ਵੀ ਕਿਸਾਨ ਨੂੰ, ਕਿਸੇ ਵੀ ਮੰਡੀ 'ਚ ਕੰਮ ਕਰਨ ਵਾਲੇ ਜਿਹੜੇ ਮੁਲਾਜ਼ਮ ਆ ਜਾਂ ਜਿਹੜੇ ਵਰਕਰ ਨੇ, ਉਹਨਾਂ ਨੂੰ ਕਿਸੇ ਨੂੰ ਕੋਈ ਤੰਗੀ ਨਹੀਂ ਆਉਣ ਦਿੱਤੀ ਜਾਏਗੀ। ਸਾਡੀ ਇਹ ਕਮਿਟਮੈਂਟ ਹੈ ਕਿਸਾਨਾਂ ਦੇ ਨਾਲ ਔਰ ਮੰਡੀ ਦੇ ਵਿੱਚ ਆੜ੍ਹਤੀਆਂ ਦੇ ਨਾਲ ਔਰ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਲੋਕਾਂ ਨਾਲ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਡਿਫੀਕਲਟੀ ਉਹਨਾਂ ਨੂੰ ਆਉਣ ਨਹੀਂ ਦਿਆਂਗੇ।
ਸਰ, ਅੱਜ ਖਰੀਦ ਸ਼ੁਰੂ ਹੋਈ ਆ, ਕਿੰਨੀਆਂ ਕੁ ਮੰਡੀਆਂ ਦੇ ਵਿੱਚ ਜਿਹੜੀ ਖਰੀਦ ਸ਼ੁਰੂ ਕਰਾਈ ਗਈ ਆ?
ਇਹ ਅੱਜ ਪਹਿਲੀ ਬੰਗਾ ਮੰਡੀ 'ਚ ਹੀ ਖਰੀਦ ਸ਼ੁਰੂ ਹੋਈ ਹੈ ਜੀ। ਇਹ ਜ਼ਿਲ੍ਹੇ ਦੀ ਪਹਿਲੀ ਮੰਡੀ ਹੈ ਜਿੱਥੇ ਅੱਜ ਖਰੀਦ ਸ਼ੁਰੂ ਹੋ ਗਈ। ਇਸ ਤੋਂ ਬਾਅਦ ਹੁਣ ਜਿੱਥੇ ਜਿੱਥੇ ਆਮਦ ਆਈ ਹੈ, ਨਵਾਂ ਸ਼ਹਿਰ ਵੀ ਆਮਦ ਆ ਗਈ ਹੈ, ਇੱਕ ਦੋ ਪੇਂਡੂ ਮੰਡੀਆਂ 'ਚ ਵੀ ਆ ਗਈ ਹੈ, ਉੱਥੇ ਵੀ ਸ਼ੁਰੂ ਹੋ ਗਈ।
ਟੋਟਲ ਜ਼ਿਲ੍ਹੇ ਦੀਆਂ ਕਿੰਨੀਆਂ ਮੰਡੀਆਂ ਜੀ?
ਕੁੱਲ 30 ਮੰਡੀਆਂ ਜੀ, ਉਹਨਾਂ ਦੇ ਸਾਰੇ ਪ੍ਰਬੰਧ ਪੂਰੇ ਨੇ ਤੇ ਉਮੀਦ ਹੈ ਕਿ ਆਉਂਦੇ ਇੱਕ ਦੋ ਦਿਨਾਂ 'ਚ ਸਾਰੀਆਂ ਮੰਡੀਆਂ 'ਚ ਹੀ ਆਮਦ ਸ਼ੁਰੂ ਹੋ ਜਾਊਗੀ।
ਕਿੰਨੀ ਕੁ ਕਣਕ ਐਤਕੀ ਉਮੀਦ ਹੈਗੀ ਆ ਜਿਹੜੀ ਆ ਜਾਏਗੀ ਤੇ ਪਿਛਲੇ ਸਾਲ ਕਿੰਨੀ ਕੁ ਆਈ ਸੀ?
2.5 ਲੱਖ ਮੀਟ੍ਰਿਕ ਟਨ ਦੇ ਕਰੀਬ ਪਿਛਲੇ ਸਾਲ ਦੀ ਹੈ ਜੀ, ਤੇ ਸਾਨੂੰ ਉਮੀਦ ਹੈ ਕਿ ਇਹ ਟੀਚਾ ਐਤਕੀ ਅਸੀਂ ਪੂਰਾ ਕਰਾਂਗੇ।
ਜਿਸ ਤਰੀਕੇ ਘਰਾਂ ਵਾਲਿਆਂ ਨੂੰ ਖਰੀਦਣ ਦੀ ਹੁੰਦੀ ਆ ਲੋੜ ਕਣਕ ਖਾਸ ਕਰਕੇ, ਉਹ ਵੀ ਮੰਡੀ ਦੇ ਵਿੱਚੋਂ ਦਿੱਤੀ ਜਾਊਗੀ ਜਾਂ ਕਿ ਉਹਦਾ ਕੋਈ ਪੈਸੇ ਜਿਹੜੇ ਆ ਉਹ ਤੋਂ ਅਲੱਗ?
ਨਹੀਂ, ਇਹ ਜਿਹੜੀ ਮੰਡੀ ਹੁੰਦੀ ਹੈ ਜੀ, ਕੋਈ ਵੀ punjab ਮੰਡੀ ਬੋਰਡ ਦੀਆਂ ਮੰਡੀਆਂ, ਇਹ ਸਿਰਫ ਹੋਲਸੇਲ ਦੀਆਂ ਮੰਡੀਆਂ ਹੁੰਦੀਆਂ, ਇੱਥੇ ਪਰਚੂਨ ਦਾ ਕੰਮ ਨਹੀਂ ਕੀਤਾ ਜਾ ਸਕਦਾ।
ਸਰ, ਪ੍ਰਬੰਧਾਂ ਬਾਰੇ ਵਿਸਥਾਰ ਦੱਸੋ, ਜਿੱਦਾਂ ਕਿ ਦੇਖਣ ਜਾਂਦਾ ਵੀ ਕਿਸਾਨਾਂ ਨੂੰ ਕਈ ਵਾਰੀ ਪਾਣੀ ਵੀ ਪੀਣ ਨੂੰ ਨਹੀਂ ਮਿਲਦਾ।
ਮੰਡੀਆਂ 'ਚ ਸਭ ਤੋਂ ਮੁੱਢਲਾ ਕੰਮ ਜਿਹੜਾ ਸਫਾਈ ਦਾ ਜੀ, ਉਹ ਮੁਕੰਮਲ ਹੋ ਚੁੱਕਿਆ। ਮੰਡੀਆਂ ਸਾਫ਼ ਨੇ ਸਾਰੀਆਂ। ਜਿਹੜਾ ਪਾਣੀ ਦਾ ਪ੍ਰਬੰਧ ਹੈ, ਹਰ ਜਗ੍ਹਾ ਪਾਣੀ ਦੇ ਪ੍ਰਬੰਧ ਹੈਗੇ ਆ। ਕਈ ਜਗ੍ਹਾ ਜਿਵੇਂ ਇੱਥੇ ਸਟੈਂਡ ਪੋਸਟਾਂ ਲੱਗੀਆਂ ਹੋਈਆਂ, ਟੂਟੀਆਂ ਲੱਗੀਆਂ ਹੋਈਆਂ, ਨਾਲ ਇੱਕ ਸਾਈਕਲ ਤੇ ਪਾਣੀ ਪਿਆਉਣ ਵਾਲੇ ਬੰਦੇ ਵੀ ਅਸੀਂ ਰੱਖੇ ਹੋਏ ਨੇ। ਤੇ ਇਸ ਤੋਂ ਇਲਾਵਾ ਜਿਹੜੀਆਂ ਪੇਂਡੂ ਮੰਡੀਆਂ, ਉਹਨਾਂ 'ਚ ਸਬਮਰਸੀਬਲ ਤੇ ਨਲਕੇ ਲੱਗੇ ਹੁੰਦੇ ਆ ਤੇ ਬਰਫ਼ ਦਾ ਇੰਤਜ਼ਾਮ ਅਸੀਂ ਮੌਸਮ ਦੇ ਹਿਸਾਬ ਨਾਲ ਗਰਮੀ ਨੂੰ ਵੇਖ ਕੇ ਵੀ ਕਰ ਲੈਂਦੇ ਹਾਂ।
Okay, thank you sir.